ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ ਤੇ ਪੰਜਾਂ ਖਬਰਾਂ ਨੇ ਹੈਰਾਨ ਵੀ ਕੀਤਾ ਹੈ ਤੇ ਵੱਡੇ ਸਵਾਲ ਵੀ ਖੜੇ ਕੀਤੇ ਨੇ। ਤੇ ਪਹਿਲੀ ਵੱਡੀ ਖਬਰ ਹੈ ਕਿ ਅੱਜ ਫੇਰ ਬਾਰਾਂ ਕਰੋੜ ਦਾ ਹੈਰੋਇਨ ਚਿੱਟਾ ਬਰਾਮਦ ਕੀਤਾ ਗਿਆ ਹੈ ਔਰ ਫਿਰ ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡਾ ਐਕਸ਼ਨ ਲਿਆ ਹੈ ਔਰ ਪੱਚੀ ਦੇ ਕਰੀਬ ਜੇਲ੍ਹ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਹੈ। ਕਿਉਂ ਸਸਪੈਂਡ ਕੀਤਾ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਭਗਵੰਤ ਮਾਨ ਸਰਕਾਰ ਨੇ ਅੱਠ ਵੱਡੇ ਆਈਏਐਸ ਅਫਸਰਾਂ ਨੂੰ ਤੇ ਨੌਂ ਪੀਸੀਐਸ ਅਫਸਰਾਂ ਦੀਆਂ ਬਦਲੀਆਂ ਕਰ ਦਿੱਤੀਆਂ ਨੇ। ਤੇ ਅਗਲੀ ਵੱਡੀ ਖਬਰ ਹੈ ਕਿ ਮਜ਼ਦੂਰ ਆਗੂ ਦੇ ਉੱਪਰ ਮੂਨਕ ਦੇ ਵਿੱਚ ਹਮਲਾ ਹੋਇਆ ਔਰ ਉਸ ਤੋਂ ਬਾਅਦ ਲੋਕਾਂ ਦਾ ਵੱਡਾ ਇਕੱਠ ਹੋਇਆ ਔਰ ਵੱਡੀ ਚੇਤਾਵਨੀ ਦਿੱਤੀ ਗਈ ਹੈ। ਅਗਲੀ ਵੱਡੀ ਖਬਰ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਪੰਜ ਸਾਲ ਲਈ ਕੱਢ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਕਈ ਵੱਡੇ ਸਵਾਲ ਖੜੇ ਹੋਏ ਨੇ। ਕੁੰਵਰ ਵਿਜੇ ਪ੍ਰਤਾਪ ਨੇ ਵੀ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਲਿਖ ਕੇ ਪੋਸਟ ਪਾਈ ਹੈ। ਕੀ ਲਿਖਿਆ ਹੈ ਔਰ ਕਿੱਦਾਂ ਦੇ ਬਿਆਨ ਆ ਰਹੇ ਨੇ? ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਨੇ ਵੀ ਵੱਡਾ ਬਿਆਨ ਕੁੰਵਰ ਵਿਜੇ ਪ੍ਰਤਾਪ ਦੇ ਬਾਰੇ ਦਿੱਤਾ ਹੈ। ਸਾਰੀਆਂ ਖਬਰਾਂ ਤੇ ਆਪਾਂ ਗੱਲ ਕਰਦੇ ਹਾਂ, ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਆ ਕਰੋ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਪਹਿਲੀ ਵੱਡੀ ਖਬਰ ਹੈ ਕਿ ਜਗਰਾਉਂ ਦੀ ਪੁਲਿਸ ਨੇ, ਸਿੱਧਵਾਂ ਬੇਟ ਥਾਣੇ ਦੀ ਪੁਲਿਸ ਨੇ ਦੋ ਕਿਲੋ ਦੇ ਕਰੀਬ ਜਿਹੜਾ ਹੈਰੋਇਨ ਚਿੱਟਾ ਹੈ ਉਹ ਬਰਾਮਦ ਕੀਤਾ ਹੈ ਔਰ ਬਾਰਾਂ ਕਰੋੜ ਦੇ ਕਰੀਬ ਕੀਮਤ ਜਿਹੜੀ ਆ ਉਹਦੀ ਬਣਦੀ ਹੈ। ਪੁਲਿਸ ਨੇ ਦੱਸਿਆ, ਪੁਲਿਸ ਕਹਿੰਦੀ ਹੈ ਕਿ ਗੁਰਦਾਸਪੁਰ ਦੇ ਨਾਲ ਸੰਬੰਧਿਤ ਵਿਅਕਤੀ, ਉਹਦੇ ਬਾਰੇ ਸੂਹ ਮਿਲੀ ਸੀ ਕਿ ਉਹ ਜਗਰਾਉਂ ਏਰੀਏ ਦੇ ਵਿੱਚ ਚਿੱਟਾ ਲੈ ਕੇ ਆ ਰਿਹਾ ਤੇ ਫਿਰ ਅਸੀਂ ਟਰੈਪ ਲਾ ਕੇ ਉਸ ਨੂੰ ਗ੍ਰਿਫਤਾਰ ਕੀਤਾ ਹੈ। ਹੁਣ ਇਹਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਨੇ। ਦੇਖੋ, ਵੱਡਾ ਸਵਾਲ ਜਿਹੜਾ ਚੁਫੇਰੇ ਸੋਸ਼ਲ ਮੀਡੀਆ ਤੇ ਇਹ ਖੜਾ ਹੁੰਦਾ, ਲੋਕ ਇਹ ਕਹਿ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਪਰ ਅੱਜ ਵੀ ਜੇ ਨਸ਼ਾ ਤਸਕਰ ਇੰਨੇ ਬੇਖੌਫ ਤੇ ਬੇਪਰਵਾਹ ਕਿਲੋਆਂ ਦੇ ਹਿਸਾਬ ਨਾਲ ਚਿੱਟੇ ਤੇ ਹੈਰੋਇਨ ਵਰਗੇ ਨਸ਼ੇ ਇੱਧਰ ਉੱਧਰ ਲੈ ਕੇ ਜਾ ਰਹੇ ਨੇ, ਪਹੁੰਚਾ ਰਹੇ ਨੇ, ਤਾਂ ਫਿਰ ਇਹਦਾ ਮਤਲਬ ਇਹ ਹੈ ਵੀ ਅਜੇ ਤੱਕ ਉਹਨਾਂ ਨੂੰ ਡਰ ਨਹੀਂ ਪਿਆ। ਭਗਵੰਤ ਮਾਨ ਸਰਕਾਰ ਨੇ ਦਾਅਵਾ ਕੀਤਾ ਹੈ ਕਿ ਅਸੀਂ ਹੁਣ ਵੱਡੀਆਂ ਮੱਛੀਆਂ ਨੂੰ ਵੀ ਹੱਥ ਪਾਉਣਾ ਸ਼ੁਰੂ ਕਰ ਦਿੱਤਾ ਹੈ। ਬਿਕਰਮਜੀਤ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਪੂਰੀ ਆਮ ਆਦਮੀ ਸਰਕਾਰ ਤੇ ਪੂਰੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਜ਼ੋਰ ਲਾ ਰਹੀ ਹੈ ਕਿ ਵੇਖੋ, ਅਸੀਂ ਵੱਡੀਆਂ ਮੱਛੀਆਂ ਵੀ ਫੜ ਲਈਆਂ। ਤੇ ਬਿਕਰਮ ਮਜੀਠੀਆ ਦੇ ਕੇਸ ਦੇ ਵਿੱਚ ਅੱਜ ਭਾਈ ਜਿਹੜੇ ਸਾਬਕਾ ਐਮਐਲਏ ਆ ਬੋਨੀ ਅਜਨਾਲਾ, ਉਹਨਾਂ ਦੀ ਗਵਾਹੀ ਵੀ ਵਿਜੀਲੈਂਸ ਦੇ ਕੋਲ ਹੋਈ ਹੈ। ਬਿਕਰਮ ਮਜੀਠੀਆ ਨੂੰ ਆਮ ਆਦਮੀ ਸਰਕਾਰ, ਭਗਵੰਤ ਮਾਨ ਸਰਕਾਰ ਜਿਹੜੀ ਆ ਇਹ ਚੁਫੇਰਿਓਂ ਇਸ ਤਰ੍ਹਾਂ ਘੇਰਾ ਪਾ ਰਹੀ ਹੈ ਕਿ ਸ਼ਾਇਦ ਹੁਣ ਬਿਕਰਮ ਮਜੀਠੀਆ ਨੂੰ ਨਾ ਨਿਕਲਣ ਦੇਣ ਦਾ ਜਿਹੜਾ ਉਹ ਪੂਰੀ ਤਿਆਰੀ ਕੀਤੀ ਜਾ ਰਹੀ ਆ। ਪਰ ਦੂਜੇ ਪਾਸੇ ਜਿਹੜਾ ਕੁੰਵਰ ਵਿਜੇ ਪ੍ਰਤਾਪ ਹੈ, ਉਹਨੂੰ ਅੱਜ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕਿਉਂ ਕੱਢਿਆ ਗਿਆ, ਇਹਦੇ ਬਾਰੇ ਅੱਗੇ ਗੱਲ ਕਰਦੇ ਹਾਂ। ਭਗਵੰਤ ਮਾਨ ਸਰਕਾਰ ਨੇ ਵੱਡਾ ਐਕਸ਼ਨ ਲਿਆ ਤੇ ਜਿਹੜੇ ਪੱਚੀ ਜੇਲ੍ਹ ਦੇ ਵੱਡੇ ਅਧਿਕਾਰੀ, ਜਿਨ੍ਹਾਂ ਦੇ ਵਿੱਚ ਦੋ ਡਿਪਟੀ ਸੁਪਰਡੈਂਟ ਤੇ ਤਿੰਨ ਸਹਾਇਕ ਸੁਪਰਡੈਂਟ ਸਮੇਤ ਪੱਚੀ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ। ਸਸਪੈਂਡ ਇਸ ਕਰਕੇ ਕੀਤਾ ਗਿਆ ਕਿਉਂਕਿ ਜੇਲ੍ਹਾਂ ਦੇ ਵਿੱਚ ਵੀ ਕਾਫੀ ਵੱਡੀ ਪੱਧਰ ਤੇ ਜਿਹੜਾ ਨਸ਼ਾ ਹੈ ਉਹ ਆਉਂਦਾ ਹੈ, ਜਾਂਦਾ ਹੈ, ਜੇਲ੍ਹਾਂ ਚੋਂ ਨਸ਼ਾ ਫੜਿਆ ਜਾਂਦਾ ਹੈ, ਜੇਲ੍ਹਾਂ ਚੋਂ ਮੋਬਾਈਲ ਫੋਨ ਫੜੇ ਜਾਂਦੇ ਆ ਤੇ ਇਹਦੇ ਉੱਪਰ ਕੋਈ ਰੋਕਥਾਮ ਨਹੀਂ ਲੱਗ ਰਹੀ। ਕਿੰਨੀ ਵਾਰ ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਖਿਚਾਈ ਕੀਤੀ ਹੈ ਕਿ ਤੁਹਾਡੇ ਨੱਕ ਦੇ ਥੱਲੇ ਆ ਕੀ ਹੋ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਸੰਗਰੂਰ ਜੇਲ੍ਹ ਦਾ ਜਿਹੜਾ ਡੀਐਸਪੀ ਸੀਗਾ, ਉਹਨੂੰ ਵੀ ਇਸੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਕਿਉਂਕਿ ਉਹਦੀ ਸ਼ਮੂਲੀਅਤ ਪਾਈ ਗਈ ਸੀ ਜੇਲ੍ਹ ਦੇ ਅੰਦਰ ਬਾਹਰ ਨਸ਼ਾ ਤੇ ਹੋਰ ਗੈਰ ਕਾਨੂੰਨੀ ਚੀਜ਼ਾਂ ਲਿਜਾਣ ਦੇ ਮਾਮਲੇ 'ਚ। ਤੇ ਹੁਣ ਇਹ ਪੱਚੀ ਅਧਿਕਾਰੀ ਜਿਹੜੇ ਆ, ਇਹਨਾਂ ਨੂੰ ਸਸਪੈਂਡ ਕੀਤਾ ਗਿਆ। ਔਰ ਉਸ ਤੋਂ ਬਾਅਦ ਭਗਵੰਤ ਮਾਨ ਸਰਕਾਰ ਨੇ ਜਿਹੜੇ ਅੱਠ ਆਈਏਐਸ ਅਫਸਰ, ਮਤਲਬ ਡੀਸੀ ਰੈਂਕ ਦੇ ਅਫੀਸਰ ਨੇ ਜਿਹੜੇ, ਤੇ ਨੌ ਪੀਸੀਐਸ ਅਫਸਰ ਜਿਹੜੇ ਨੇ, ਉਹਨਾਂ ਦੇ ਤਬਾਦਲੇ ਕੀਤੇ ਨੇ, ਬਦਲੀਆਂ ਕੀਤੀਆਂ ਨੇ। ਔਰ ਇਹਦੇ ਬਾਰੇ ਵੀ ਇਸ ਤਰ੍ਹਾਂ ਦੀ ਚਰਚਾ ਹੈ ਕਿ ਸਾਰਾ ਕੁਝ ਜਿਹੜਾ ਉਹ ਭਗਵੰਤ ਮਾਨ ਸਰਕਾਰ ਆਪਣੀ ਸੈਟਿੰਗ ਔਰ ਜਿਹੜਾ ਕੁਝ ਉਹ ਕਰ ਰਹੇ ਨੇ ਉਸ ਹਿਸਾਬ ਨਾਲ ਕਰ ਰਹੀ ਹੈ। ਪਰ ਵੱਡੀ ਗਿਣਤੀ ਲੋਕ ਇਹ ਸਵਾਲ ਉਠਾ ਰਹੇ ਨੇ ਕਿ ਭਗਵੰਤ ਮਾਨ ਸਰਕਾਰ ਜਿਹੜੀ ਹੁਣ ਜਿਵੇਂ ਜਿਵੇਂ ਟਾਈਮ ਘੱਟ ਰਹਿ ਰਿਹਾ, ਉਵੇਂ ਉਵੇਂ ਕਈ ਕੁਝ ਕਰਨ ਦੀ ਕੋਸ਼ਿਸ਼ ਤਾਂ ਕਰ ਰਹੀ ਹੈ, ਪਰ ਜਿੰਨੀਆਂ ਵੱਡੀਆਂ ਉਮੀਦਾਂ, ਜਿੰਨੀਆਂ ਵੱਡੀਆਂ ਗਰੰਟੀਆਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਬਣਾਈਆਂ ਗਈਆਂ, ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਉਸ ਹਿਸਾਬ ਦੇ ਨਾਲ ਕੁਝ ਨਹੀਂ ਹੋਇਆ। ਬੇਰੁਜ਼ਗਾਰੀ ਖਤਮ ਨਹੀਂ ਹੋਈ, ਕਿਸਾਨਾਂ ਨੂੰ ਐਮਐਸਪੀ ਜਿਹੜੀ ਸਾਰੀਆਂ ਫਸਲਾਂ ਤੇ ਨਹੀਂ ਮਿਲੀ ਔਰ ਔਰਤਾਂ ਨੂੰ ਹਜ਼ਾਰ ਰੁਪਈਆ ਮਹੀਨਾ ਨਹੀਂ ਮਿਲਿਆ, ਕੱਚੇ ਮੁਲਾਜ਼ਮ ਪੱਕੇ ਨਹੀਂ ਹੋਏ ਤੇ ਤਮਾਮ ਗਰੰਟੀਆਂ ਲੋਕ ਕਹਿ ਰਹੇ ਨੇ ਕਿ ਅਜੇ ਪੂਰੀਆਂ ਨਹੀਂ ਹੋਈਆਂ। ਭਾਵੇਂ ਕਿ ਆਮ ਆਦਮੀ ਪਾਰਟੀ ਰੋਜ਼ ਦਾਅਵਾ ਕਰਦੀ ਹੈ ਕਿ ਅਸੀਂ ਲਗਭਗ ਸਾਰੀਆਂ ਗਰੰਟੀਆਂ ਪੂਰੀਆਂ ਕਰ ਚੁੱਕੇ ਹਾਂ ਤੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ 'ਚ ਕੋਈ ਕਸਰ ਨਹੀਂ ਛੱਡੀ। ਤੁਸੀਂ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਹੁਣ ਅੱਜ ਕੁੰਵਰ ਵਿਜੇ ਪ੍ਰਤਾਪ, ਜਿਹੜੇ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਉੱਤਰੀ ਤੋਂ ਵਿਧਾਇਕ ਨੇ, ਐਮਐਲਏ ਨੇ, ਕੁੰਵਰ ਵਿਜੇ ਪ੍ਰਤਾਪ ਨੂੰ ਅੱਜ ਪਾਰਟੀ ਚੋਂ ਕੱਢਿਆ ਗਿਆ ਹੈ ਔਰ ਪੰਜ ਸਾਲ ਦੇ ਲਈ ਪਾਰਟੀ ਦੇ ਅੰਦਰ ਆਉਣ ਤੇ ਬੈਨ ਲਾ ਦਿੱਤਾ ਗਿਆ ਹੈ। ਔਰ ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਮਨੀਸ਼ ਸਿਸੋਦੀਆ, ਉਹਨਾਂ ਦਾ ਬਿਆਨ ਸਾਹਮਣੇ ਆਇਆ, ਨੀਲ ਗਰਗ ਦਾ ਬਿਆਨ ਸਾਹਮਣੇ ਆਇਆ। ਉਹ ਇਹ ਕਹਿ ਰਹੇ ਨੇ ਕਿ ਜਿਹੜਾ ਵੀ ਬੰਦਾ ਪਾਰਟੀ ਦੇ ਵਿੱਚ ਗਲਤ ਕੰਮ ਕਰਦਾ ਹੈ, ਉਹਨੂੰ ਫਿਰ ਪਾਰਟੀ ਚੋਂ ਕੱਢਿਆ ਹੀ ਜਾਊਗਾ। ਪਰ ਇੱਥੇ ਵੱਡੇ ਸਵਾਲ ਲੋਕ ਖੜੇ ਕਰ ਰਹੇ ਨੇ। ਲੋਕ ਕਹਿ ਰਹੇ ਨੇ ਵੀ ਕੁੰਵਰ ਵਿਜੇ ਪ੍ਰਤਾਪ ਤਾਂ ਗਲਤ ਚੀਜ਼ਾਂ ਦੇ ਉੱਪਰ ਸਵਾਲ ਉਠਾਉਂਦਾ ਸੀ, ਗਲਤ ਤਾਂ ਕਰਦਾ ਨਹੀਂ ਸੀ। ਲੋਕ ਬਹੁਤ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੇ ਪੁੱਛ ਰਹੇ ਨੇ ਕਿ ਕੁੰਵਰ ਵਿਜੇ ਪ੍ਰਤਾਪ ਨੇ ਕੀ ਕੋਈ ਭ੍ਰਿਸ਼ਟਾਚਾਰ ਕੀਤਾ, ਕੋਈ ਰਿਸ਼ਵਤ ਲਈ ਆ, ਕੋਈ ਨਸ਼ਾ ਵੇਚਿਆ, ਉਹਦੇ ਉੱਪਰ ਕੀ ਕੋਈ ਗਲਤ ਦੋਸ਼ ਲੋਕਾਂ ਵੱਲੋਂ ਲਾਏ ਗਏ ਨੇ?
ਗਲਤ ਕੰਮ ਤਾਂ ਉਹ ਹੁੰਦਾ ਨਾ ਕਿ ਜਿਹੜਾ ਸਮਾਜ ਲਈ, ਲੋਕਾਂ ਲਈ ਗਲਤ ਹੋਵੇ, ਪਰ ਜਿਹੜਾ ਵਿਅਕਤੀ ਸਰਕਾਰ ਦੇ ਉੱਪਰ ਨੁਕਤਾਚੀਨੀ ਕਰ ਰਿਹਾ ਸੀ, ਸਰਕਾਰ ਦੀਆਂ ਗਲਤੀਆਂ, ਸਰਕਾਰ ਦੀਆਂ ਨਾਕਾਮੀਆਂ ਜਾਂ ਡਬਲ ਸਟੈਂਡ ਆ ਜਿਹੜੇ, ਉਹਨਾਂ ਤੇ ਸਵਾਲ ਖੜੇ ਕਰ ਰਿਹਾ ਸੀ, ਲੋਕ ਪੁੱਛ ਰਹੇ ਨੇ ਕਿ ਉਹ ਗਲਤ ਕੰਮ ਹੁੰਦਾ? ਇਹਦਾ ਮਤਲਬ ਸਹੀ ਕੰਮ ਜ਼ੁਬਾਨਬੰਦੀ ਤੇ ਜੀ ਹਜ਼ੂਰੀ ਹੁੰਦਾ। ਸੋ ਆਮ ਆਦਮੀ ਪਾਰਟੀ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਜਦੋਂ ਕੱਢਿਆ ਤਾਂ ਕੁੰਵਰ ਵਿਜੇ ਪ੍ਰਤਾਪ ਨੇ ਵੀ ਇੱਕ ਗੁਰਬਾਣੀ ਦੀ ਜਿਹੜੀ ਤੁਕ ਹੈ ਉਹ ਲਿਖ ਕੇ ਸੋਸ਼ਲ ਮੀਡੀਆ ਦੇ ਉੱਪਰ ਪਾਈ ਹੈ, ਤੇ ਉਹ ਤੁਸੀਂ ਆਪ ਹੀ ਉਹਨਾਂ ਦਾ ਫੇਸਬੁੱਕ ਅਕਾਊਂਟ ਖੋਲ ਕੇ ਪੜ੍ਹ ਲਓ ਉਹਨਾਂ ਨੇ ਕੀ ਲਿਖਿਆ। ਕੁੰਵਰ ਵਿਜੇ ਪ੍ਰਤਾਪ ਨੇ ਬੜੇ ਲੰਬੇ ਟਾਈਮ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਯਾਨੀ ਕਿ ਭਗਵੰਤ ਮਾਨ ਸਰਕਾਰ ਤੇ ਵੱਡੇ ਸਵਾਲ ਖੜੇ ਕੀਤੇ। ਉਹਨਾਂ ਨੇ ਵਾਰ-ਵਾਰ ਇਹ ਕਿਹਾ ਕਿ ਭ੍ਰਿਸ਼ਟਾਚਾਰ ਨਹੀਂ ਰੁਕਿਆ, ਉਹਨਾਂ ਨੇ ਵਾਰ-ਵਾਰ ਕਿਹਾ ਕਿ ਨਸ਼ੇ ਜਿਹੜੇ ਉਹ ਨਹੀਂ ਰੁਕ ਰਹੇ। ਕੁੰਵਰ ਵਿਜੇ ਪ੍ਰਤਾਪ ਨੇ ਤਾਂ ਇੱਥੋਂ ਤੱਕ ਪਿਛਲੇ ਟਾਈਮ 'ਚ ਕਿਹਾ ਸੀ ਕਿ ਜੇ ਅੱਜ ਇਲੈਕਸ਼ਨ ਆ ਜਾਣ ਤੇ ਆਮ ਆਦਮੀ ਪਾਰਟੀ ਨੂੰ ਬਾਨਵੇਂ ਤਾਂ ਛੱਡੋ, ਦੋ ਸੀਟਾਂ ਵੀ ਸ਼ਾਇਦ ਮੁਸ਼ਕਲ ਨਾਲ ਮਿਲਣਗੀਆਂ। ਕੁੰਵਰ ਵਿਜੇ ਪ੍ਰਤਾਪ ਉਹ ਵਿਅਕਤੀ ਹੈ ਜਿਹਨੂੰ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ ਤਾਂ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਸਾਹਿਬ ਨੇ ਉਹਦੀਆਂ ਤਾਰੀਫਾਂ ਦੇ ਪੁਲ ਬੰਨੇ ਸੀ। ਬਹੁਤ ਵੱਡੀਆਂ ਵੱਡੀਆਂ ਤਾਰੀਫਾਂ ਕੁੰਵਰ ਵਿਜੇ ਪ੍ਰਤਾਪ ਦੀਆਂ ਕੀਤੀਆਂ ਗਈਆਂ। ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਨੇ ਜ਼ੋਰਦਾਰ ਤਰੀਕੇ ਨਾਲ ਕਿਹਾ ਸੀ ਕਿ ਇਹ ਸਭ ਤੋਂ ਇਮਾਨਦਾਰ ਤੇ ਸੱਚਾ ਸੁੱਚਾ ਵਿਅਕਤੀ ਹੈ। ਇਸੇ ਕਰਕੇ ਜਿਹੜੀ ਕੈਪਟਨ ਸਰਕਾਰ ਹੈ ਉਹ ਇਹਦੇ ਨਾਲ ਖਾਰ ਰੱਖਦੀ ਹੈ ਕਿਉਂਕਿ ਇਹ ਗਲਤੀਆਂ ਕੱਢਦਾ ਹੈ ਤੇ ਸਾਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਹੈ, ਸੱਚੇ ਸੁੱਚੇ ਬੰਦਿਆਂ ਦੀ। ਇਹ ਗੱਲ ਦਾ ਦਾਅਵਾ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੇ ਕੀਤਾ ਸੀ। ਪਰ ਅੱਜ ਜਦੋਂ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਉਠਾ ਰਿਹਾ ਹੈ ਤਾਂ ਫਿਰ ਉਹ ਬਹੁਤ ਬੁਰਾ ਲੱਗ ਰਿਹਾ ਹੈ। ਕੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕੋਈ ਗਲਤੀ ਨਹੀਂ ਹੋ ਸਕਦੀ, ਕੋਈ ਖਾਮੀ ਨਹੀਂ ਹੋ ਸਕਦੀ? ਵੇਖੋ, ਨੁਕਸ ਰਹਿਤ ਨਾ ਤਾਂ ਮੈਂ ਆ, ਨਾ ਕੋਈ ਹੋਰ ਹੋ ਸਕਦਾ, ਨਾ ਕੋਈ ਪਾਰਟੀ। ਨੁਕਸ ਰਹਿਤ ਵਿਅਕਤੀ ਜਾਂ ਪਾਰਟੀ ਦੀ ਕਲਪਨਾ ਕਰਨਾ ਇੱਕ ਅੰਧ ਵਿਸ਼ਵਾਸ ਹੈ, ਇੱਕ ਗੈਰ ਵਿਗਿਆਨਕ ਗੱਲ ਹੈ। ਇਸੇ ਕਰਕੇ ਆਮ ਆਦਮੀ ਪਾਰਟੀ 'ਚ ਵੀ ਖਾਮੀਆਂ ਨੇ, ਕਮੀਆਂ ਨੇ, ਘਾਟਾਂ ਨੇ, ਤੇ ਉਹ ਸਾਰੀਆਂ ਘਾਟਾਂ, ਖਾਮੀਆਂ, ਕਮਜ਼ੋਰੀਆਂ ਦੇ ਉੱਪਰ ਕੁੰਵਰ ਵਿਜੇ ਪ੍ਰਤਾਪ ਜਿਹੜਾ ਉਹ ਲਗਾਤਾਰ ਬੋਲ ਰਿਹਾ ਸੀ ਤੇ ਆਮ ਆਦਮੀ ਪਾਰਟੀ ਨੂੰ ਉਹ ਰੜਕਣ ਲੱਗਿਆ ਤੇ ਅੱਜ ਫਿਰ ਆਮ ਆਦਮੀ ਪਾਰਟੀ ਨੇ ਉਹਨੂੰ ਕੱਢ ਕੇ ਪਾਸੇ ਕਰ ਦਿੱਤਾ ਹੈ। ਤੇ ਕੁੰਵਰ ਵਿਜੇ ਪ੍ਰਤਾਪ ਦੇ ਹੱਕ 'ਚ ਵੱਡੀ ਗਿਣਤੀ ਲੋਕ ਆ ਗਏ ਨੇ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਨੇ ਹੁਣ ਤੱਕ ਕੋਈ ਭ੍ਰਿਸ਼ਟਾਚਾਰ ਜਾਂ ਇਸ ਤਰ੍ਹਾਂ ਦੀ ਕੋਈ ਗਲਤੀ ਨਹੀਂ ਕੀਤੀ ਜਿਹਦੇ ਕਰਕੇ ਲੋਕ ਉਹਦੇ ਵਿਰੋਧ 'ਚ ਹੋਣ। ਲੋਕ ਉਹਦੇ ਪੱਖ 'ਚ ਬੋਲ ਰਹੇ ਨੇ, ਲੋਕ ਕਹਿ ਰਹੇ ਕਿ ਆਮ ਆਦਮੀ ਪਾਰਟੀ ਨੇ ਗਲਤ ਕੀਤਾ। ਆਮ ਆਦਮੀ ਪਾਰਟੀ ਲਈ ਗਲੇ ਦੀ ਹੱਡੀ ਬਣਿਆ ਹੋਇਆ ਸੀ ਕੁੰਵਰ ਵਿਜੇ ਪ੍ਰਤਾਪ, ਉਹਨੂੰ ਪਾਰਟੀ 'ਚ ਰੱਖਣਾ ਵੀ ਔਖਾ ਲੱਗ ਰਿਹਾ ਸੀ ਤੇ ਕੱਢਣਾ ਵੀ ਨੁਕਸਾਨਦਾਇਕ ਸੀ। ਸੋ ਅੱਜ ਆਮ ਆਦਮੀ ਪਾਰਟੀ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਕੱਢ ਤਾਂ ਦਿੱਤਾ, ਪਰ ਨੁਕਸਾਨ ਉਹ ਆਮ ਆਦਮੀ ਪਾਰਟੀ ਦਾ ਵੱਡਾ ਕਰੇਗਾ ਉਹਨਾਂ ਜਿੰਨਾ ਫਾਇਦਾ ਉਹਨੇ ਉਦੋਂ ਕੀਤਾ ਸੀ।
ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਕੁੰਵਰ ਵਿਜੇ ਪ੍ਰਤਾਪ ਦਾ ਨਾਂ ਵਰਤ ਕੇ ਪ੍ਰਭਾਵ ਬਣਾਉਣ 'ਚ ਕਾਮਯਾਬ ਹੋਈ ਸੀ ਕਿ ਵੇਖੋ ਅਸੀਂ ਕਿੰਨੇ ਇਮਾਨਦਾਰ ਹਾਂ। ਇੱਕ ਇਮਾਨਦਾਰ ਅਫਸਰ ਜਿਹਨੇ ਨੌਕਰੀ ਛੱਡਤੀ ਕਿ ਮੈਂ ਬੇਈਮਾਨੀ ਨਹੀਂ ਕਰਨੀ, ਉਹ ਵੀ ਸਾਡੇ 'ਚ ਆ ਗਿਆ। ਉਸ ਤੋਂ ਬਾਅਦ ਫਿਰ ਅੱਜ ਉਹਨੂੰ ਕੱਢਿਆ ਜਾਣਾ ਓਨਾ ਹੀ ਨੁਕਸਾਨਦਾਇਕ ਵੀ ਸਾਬਤ ਹੋਏਗਾ ਜਿੰਨਾ ਫਾਇਦੇਮੰਦ ਸਾਬਤ ਹੋਇਆ ਸੀ। ਇਹ ਸਭ ਕੁਝ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਅਗਲੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨੀ ਹੈ, ਮੂਨਕ ਦੇ ਵਿੱਚ ਹਰ ਭਗਵਾਨ ਸਿੰਘ ਮੂਨਕ, ਜਿਹੜਾ ਇੱਕ ਮਜ਼ਦੂਰ ਜਥੇਬੰਦੀ ਦਾ ਆਗੂ ਸੀ, ਉਹਨੂੰ ਪਿਛਲੇ ਦਿਨੀ ਕੁਝ ਲੋਕਾਂ ਨੇ ਸ਼ਰੇ ਬਾਜ਼ਾਰ ਢਾਹ ਕੇ ਕੁੱਟਿਆ, ਸੱਟਾਂ ਮਾਰੀਆਂ। ਉਸ ਤੋਂ ਬਾਅਦ ਕੱਲ ਉਸ ਗੁੰਡਾਗਰਦੀ ਦੇ ਖਿਲਾਫ ਲੋਕਾਂ ਨੇ ਵੱਡਾ ਪ੍ਰਦਰਸ਼ਨ ਕੀਤਾ ਤੇ ਮੰਗ ਕੀਤੀ ਗਈ ਕਿ ਉਹ ਮਜ਼ਦੂਰ ਆਗੂ ਨੂੰ ਇਨਸਾਫ ਦਿੱਤਾ ਜਾਵੇ। ਮਸਲਾ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਮਜ਼ਦੂਰ ਆਗੂ ਮਜ਼ਦੂਰਾਂ ਦੀਆਂ ਮੰਗਾਂ ਨੂੰ ਉਭਾਰਦਾ ਤੇ ਕੁਝ ਜਿਹੜੇ ਘੜੰਮ ਚੌਧਰੀ ਹੁੰਦੇ ਨੇ, ਜਿਨ੍ਹਾਂ ਦੇ ਦਿਮਾਗਾਂ 'ਚ ਜਾਤਾਂ ਦਾ ਜਾਂ ਜ਼ਮੀਨਾਂ ਜਾਇਦਾਦਾਂ ਦਾ ਕਿੱਲਾ ਵੜਿਆ ਹੁੰਦਾ, ਇਹ ਦੋਸ਼ ਲਾਇਆ ਜਾ ਰਿਹਾ ਹੈ ਕਿ ਉਹਨਾਂ ਨੂੰ ਉਹ ਰੜਕਦਾ ਸੀ ਤੇ ਉਹਨਾਂ ਨੇ ਫਿਰ ਰੜਕ ਕੱਢੀ। ਪਰ ਇੱਥੇ ਹੀ ਕੱਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿਹੜੀ ਕਿਸਾਨ ਜਥੇਬੰਦੀ ਹੈ, ਉਹ ਵੀ ਮਜ਼ਦੂਰ ਆਗੂ ਦੇ ਹੱਕ 'ਚ ਗਈ ਔਰ ਜੋਗਿੰਦਰ ਸਿੰਘ ਉਗਰਾਹਾਂ ਨੇ ਉੱਥੇ ਬੋਲਿਆ ਕਿ ਦੇਖੋ, ਜਿਨ੍ਹਾਂ ਨੇ ਵੀ ਇਹ ਕੀਤਾ ਹੈ ਉਹ ਗੁਰੂ ਸਾਹਿਬਾਨਾਂ ਦੇ ਕੁਝ ਨਹੀਂ ਲੱਗਦੇ, ਕਿਉਂਕਿ ਗੁਰੂ ਸਾਹਿਬਾਨਾਂ ਨੇ ਊਚ ਨੀਚ ਤੇ ਜਾਤ ਪਾਤ ਨੂੰ ਦਿਮਾਗ ਚੋਂ ਕੱਢਣ ਦੀ ਗੱਲ ਕੀਤੀ ਤੇ ਜਿਨ੍ਹਾਂ ਦੇ ਦਿਮਾਗਾਂ ਦੇ ਵਿੱਚ ਊਚ ਨੀਚ ਤੇ ਜਾਤ ਗੋਤ ਹੈਗੀ ਹੈ, ਉਹ ਵਧੀਆ ਬੰਦੇ ਨਹੀਂ ਹੋ ਸਕਦੇ। ਤੁਸੀਂ ਹੁਣ ਇਹਦੇ ਬਾਰੇ ਵੀ ਕੀ ਕਹੋਗੇ? ਆਪਣਾ ਕੀਮਤੀ ਵਿਚਾਰ ਕਮੈਂਟ ਤੁਸੀਂ ਵੀ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।